ਨਵਜੋਤ ਸਿੰਘ ਜੀ।
ਨਵਜੋਤ ਜੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ, ਹਾਲਾਤ?
ਵੀਰੇ, ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਜੀ। ਇਹਨਾਂ ਦੇ ਇੱਕ ਵੱਸ ਨਹੀਂ ਚੱਲਦਾ, ਸਾਨੂੰ ਟੈਂਕਾਂ ਤੋਪਾਂ ਨਾਲ ਉਡਾ ਦੇਣ ਜੀ। ਬਾਕੀ ਕੋਈ ਕਸਰ ਨਹੀਂ ਹੈਗੀ। ਸਾਡੇ ਨੌਜਵਾਨਾਂ ਦਾ ਹਾਲ ਵੇਖ ਲਓ ਬਾਈ ਜੀ, ਕਈ ਮੁੰਡੇ ਦੇ ਇੰਨੀਆਂ ਗੰਭੀਰ ਸੱਟਾਂ ਵੱਜੀਆਂ ਨੇ ਜੀ। ਭੱਜ ਭੱਜ ਸਾਰੇ ਜਾਨ ਬਚਾ ਰਹੇ ਨੇ ਜੀ ਆਪਣੇ ਜੀ।
ਕੀ ਚੀਜ਼ ਦਾ ਇਸਤੇਮਾਲ ਕੀਤਾ ਜਾ ਰਿਹਾ?
ਵੀਰੇ, ਅੱਥਰੂ ਗੈਸ ਦੇ ਗੋਲੇ 'ਚ ਪਤਾ ਨਹੀਂ ਕੋਈ ਕੈਮੀਕਲ ਹੈ ਜੀ, ਗੋਲੀਆਂ ਵੀ ਮਾਰ ਰਹੇ ਨੇ ਜੀ। ਛਰਲੇ ਵੱਜਦੇ ਮੁੰਡੇ, ਕਈਆਂ ਦੇ ਛਰਲੇ ਵੱਜੇ ਨੇ ਜੀ, ਕਈ ਜ਼ਖਮੀ ਹੋ ਗਏ ਨੇ।
ਕਈ ਜ਼ਖਮੀ ਹੋ ਗਏ।
ਇਹਨਾਂ ਕੋਲ ਜਿਹੜਾ ਪਾਣੀ ਉਹ 'ਚ ਵੀ ਗੰਦਾ ਕੈਮੀਕਲ ਹੈ ਜੀ।
ਨੌਜਵਾਨ ਲਵੇ ਲੱਗਣ ਲੱਗਦੇ ਨੇ, ਕਿਸ ਤਰ੍ਹਾਂ ਦੀ?
ਵੀਰੇ, ਉਹਨਾਂ ਦੇ ਸਿੱਧਾ ਗੋਲੇ ਮਾਰਦੇ ਨੇ ਜੀ। ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਮਰਦਾ ਮਰੇ, ਜੋ ਹੁੰਦਾ ਜੋ ਮਰਜ਼ੀ ਹੋ ਜਾਏ ਜੀ। ਹੁਣ ਵੀਰੇ, ਅਸੀਂ ਦਿੱਲੀ ਜਾ ਕੇ ਹਟਾਂਗੇ।
ਅਸੀਂ ਵੀ ਨੇਗੇ।
ਕੀ ਕਹਿਣਾ ਚਾਹੋਗੇ?
ਕਹਿਣਾ ਚਾਹੁੰਦਾ ਹੁਣ ਇਹਨਾਂ ਨੂੰ ਅੱਥਰੂ ਗੈਸ ਧੂੰਆਂ ਨਹੀਂ ਦਿੰਦਾ ਸੈਂਟਰ ਸਰਕਾਰ ਨੂੰ, ਪੰਜਾਬ ਦੀ ਪਰਾਲੀ ਧੂੰਆਂ ਦਿੰਦਾ ਗਾ, ਇਹ ਨਹੀਂ ਦਿੰਦਾ ਵੀ ਧੂੰਆਂ ਗਾ। ਇੰਨਾ ਮਾੜਾ ਤਾਂ ਨਹੀਂ ਮਰਜ਼ੀ ਪਰ ਜਾਵਾਂਗੇ, ਦਿੱਲੀ ਜਾਵਾਂ, ਕੱਲ ਤਾਂ ਲੜਾਂਗੇ, ਐਂਡ ਤੱਕ ਲੜਾਂਗੇ ਜਾਂ ਕੁਛ ਹੋ ਜੇ। ਅੱਜ ਨਹੀਂ ਜਾਂਦੇ ਤਾਂ ਮਰ ਤਾਂ ਊਂ ਵੀ ਗਏ।
ਲੰਮਾ ਹੋ ਸਕਦਾ ਕੰਮ ਇਹ?
ਜਿੰਨਾ ਮਰਜ਼ੀ ਲੰਬਾ ਹੋ ਜਾਏ, ਜਾਵਾਂਗੇ।
ਹਟਾਂਗੇ ਜਿੱਦਾਂ ਮਰਜ਼ੀ।
ਬੋਰੀ ਲੈ ਕੇ ਕਿੱਥੇ ਆ ਜਾਏਗਾ? ਉਹ ਆ ਗਏ, ਝੰਡਾ ਛੱਡੇ ਓਏ, ਉਹ ਝੰਡਾ ਛੱਡੇ, ਉਹ ਭੈਣ ਦੀ ਬੇਇੱਜ਼ਤੀ।
ਉਹ ਝੰਡਾ ਛੱਡੇ।
ਓਏ ਹਵਾ ਤਾਂ ਬਹੁਤ ਜਾਂਦੀ ਯਾਰ, ਹੁਣ ਹਵਾ ਬਹੁਤ ਜਾਂਦੀ, ਉਸ ਕਰਕੇ ਮੁੜ ਕੰਮ।
ਕੀ ਨਾਮ ਹੈ ਵੀਰੇ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕਿਸ ਤਰ੍ਹਾਂ ਇਹ ਕੀ ਘਟਨਾ ਵਾਪਰੀ ਹੈ?
ਇਹ ਉੱਤੇ ਨਾ ਗੋਲੀ ਲੱਗੀ, ਜਿਹੜੀ ਪਲਾਸਟਿਕ ਦੀ ਗੋਲੀ ਹੁੰਦੀ ਆ ਪੁਲਿਸ ਵਾਲਿਆਂ ਦੀ, ਉਹ ਇੱਥੇ ਆ ਕੇ ਲੱਗੀ।
ਇਹ ਤੁਸੀਂ ਅੱਗੇ ਜਿਹੜਾ ਜਵਾਬੀ ਜਿਹੜਾ ਅੱਗੇ ਵੱਧ ਰਹੇ ਸੀ ਅੱਗੇ?
ਹਾਂਜੀ ਹਾਂ।
ਅੱਛਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਕਾਰਵਾਈ ਕੀਤੀ?
ਫਾਇਰ, ਹਾਂ ਜੀ ਹਾਂ, ਉਹਨਾਂ ਨੇ ਜਦੋਂ ਫਾਇਰ ਕਰਿਆ ਉਦੋਂ ਗੋਲੀ ਲੱਗੀ, ਕਾਫੀ ਜਾਣੇ ਦੇ ਲੱਗੀ।
ਤੇ ਉਹਨਾਂ ਵੱਲੋਂ ਕੀ ਕੁਝ ਛੱਡਿਆ ਜਾ ਰਿਹਾ ਉੱਧਰੋਂ?
ਉਹਨਾਂ ਨੇ ਗੋਲੇ ਤੇ ਪਲਾਸਟਿਕ ਦੀਆਂ ਗੋਲੀਆਂ, ਇਹ ਚੀਜ਼ਾਂ ਛੱਡੀਆਂ ਜਾ ਰਹੀਆਂ ਨੇ।
ਕੀ ਲੱਗਦਾ ਹੈ ਕਿ ਅੱਗੇ ਕ੍ਰਾਸ ਕੀਤਾ ਜਾਊਗਾ?
ਹਾਂਜੀ ਹਾਂ, ਜ਼ਰੂਰ ਜ਼ਰੂਰ ਜ਼ਰੂਰ। ਅੱਗੇ ਚੱਲੇ ਹਾਂ, ਉੱਥੇ ਚੱਲੇ ਹਾਂ ਦੁਬਾਰੇ ਫਿਰ।
ਪਲਾਸਟਿਕ ਦੀ ਫਾਇਰਿੰਗ ਜਾਂ ਕਾਹਦੀ?
ਪਲਾਸਟਿਕ ਦੀ ਫਾਇਰਿੰਗ।
ਪਲਾਸਟਿਕ ਦੀ।
ਇਹਨਾਂ ਨੂੰ ਫੋਨ ਮਾਰ।
ਕਿਹੜਾ ਪਿੰਡ ਹੈ ਬਾਈ ਦਾ?
ਉਹ ਸਨਾਰਾ ਜੀ।
ਗਿੱਦੜਬਾਹਾ।
ਉਹਨਾਂ ਨੂੰ ਮਜਬੂਰੀ ਵਸ ਦਿੱਲੀ ਵੱਲ ਚਾਲੇ ਪਾਉਣੇ ਪਏ ਤੇ ਫਿਰ ਉਸ ਤੋਂ ਬਾਅਦ ਪੰਜਾਬ ਔਰ ਹਰਿਆਣਾ ਦਾ ਬਾਰਡਰ ਤਾਂ ਐਂ ਬਣਾ ਦਿੱਤਾ ਜਿਵੇਂ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਹੋਵੇ। ਸੋ ਇਹ ਬਹੁਤ ਮੰਦਭਾਗਾ ਹੈ। ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਗੱਲਾਂ ਬਾਤਾਂ ਨਾਲ ਬੈਠ ਕੇ ਹੋ ਜਾਂਦੇ ਨੇ ਔਰ ਉਸ ਤੋਂ ਵੀ ਵੱਧ ਕੇ ਜਿਹੋ ਜਿਹੀ ਗਲਤ ਤਰੀਕੇ ਨਾਲ ਫੋਰਸ ਹੈ ਜਿਹੜੀ ਉਹ ਕਿਸਾਨ ਭਰਾਵਾਂ ਦੇ ਉੱਪਰ, ਨਿਰਦੋਸ਼ ਲੋਕਾਂ ਦੇ ਉੱਪਰ ਵਰਤੀ ਜਾ ਰਹੀ ਹੈ। ਡਰੋਨ ਦੇ ਨਾਲ ਅੱਥਰੂ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਐ ਤਾਂ ਕੋਈ ਦੁਸ਼ਮਣ ਨਾਲ ਵੀ ਨਹੀਂ ਕਰਦਾ ਜਿਹੇ ਜਿਹੇ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਕਰ ਰਹੀ ਹੈ। ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਹਾਂ।
ਸਰਕਾਰ ਇਸ ਲੈਵਲ ਤੇ ਕੀ ਕਰ ਰਹੀ ਹੈ ਜੀ? ਕੀ ਕਦਮ ਚੱਕ ਰਹੀ ਹੈ ਕਿਸਾਨਾਂ ਦਾ ਫਾਇਦਾ ਹੋ?
ਸਰਕਾਰ, ਮੈਂ ਉਹੀ ਦੱਸ ਰਿਹਾ ਨਾ ਜੀ ਤੁਹਾਨੂੰ, ਸਭ ਤੋਂ ਪਹਿਲਾ ਸਟੈਪ ਹੁੰਦਾ ਹੈ ਡਾਇਲੌਗ, ਕੀ ਗੱਲਬਾਤ ਹੋਵੇ। ਅੱਜ ਤੋਂ ਤਕਰੀਬਨ ਹਫਤਾ ਪਹਿਲਾਂ ਕੇਂਦਰ ਦੇ ਤਿੰਨ ਮੰਤਰੀ ਉਹ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ ਬੁਲਾਏ, ਮੈਨੂੰ ਭੇਜਿਆ ਬਲਕਿ ਉਹਨਾਂ ਨੂੰ ਰਿਸੀਵ ਕਰਨ ਦੇ ਲਈ। ਮੈਂ ਉਹਨਾਂ ਨੂੰ ਰਿਸੀਵ ਕੀਤਾ ਤੇ ਮੀਟਿੰਗ ਉਹਨਾਂ ਦੇ ਨਾਲ ਸੀਐਮ ਸਾਹਿਬ ਨੇ ਕੀਤੀ। ਫਿਰ ਪਰਸੋਂ ਦੁਬਾਰਾ ਮੀਟਿੰਗ ਵਾਸਤੇ ਉਹ ਬੁਲਾਏ ਗਏ। ਪਰ ਹੁਣ ਇਹ ਮੰਗਾਂ ਉਹ ਨੇ ਜਿਹੜੀਆਂ ਕੇਂਦਰ ਨਾਲ ਸਿੱਧੇ ਤੌਰ ਤੇ ਸੰਬੰਧਿਤ ਨੇ। ਪੰਜਾਬ ਸਰਕਾਰ ਤਾਂ, ਅਸੀਂ ਤਾਂ ਕੋਸ਼ਿਸ਼ ਹੀ ਕਰ ਸਕਦੇ ਹਾਂ ਕਿ ਉਹ ਮੰਗਾਂ ਮਨਵਾਈਏ, ਪਰ ਉਹ ਨਹੀਂ ਮੰਨ ਰਹੇ ਹੈਗੇ। ਤੇ ਉਸ ਤੋਂ ਬਾਅਦ ਜਦੋਂ ਕੱਲ ਹਾਲਾਤ ਬਾਰਡਰਾਂ ਦੇ ਉੱਪਰ ਵਿਗੜ ਗਏ, ਸਿਵਲ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਹੈਲਥ ਅਫੀਸ਼ੀਅਲਸ ਨੂੰ ਸਖਤ ਹਦਾਇਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ ਕਿ ਕਿਸਾਨ ਵੀਰਾਂ ਨੂੰ ਉਹਨਾਂ ਨੂੰ ਪੂਰਾ ਫੈਸਿਲਿਟੇਟ ਕੀਤਾ ਜਾਵੇ, ਉਹਨਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਆਵੇ। ਜੇ ਕੋਈ ਫੱਟੜ ਹੋ ਜਾਂਦਾ ਹੈ ਤਾਂ ਉਹਦਾ ਪੂਰਾ ਖਿਆਲ ਹੈ ਜਿਹੜਾ ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਰੱਖਿਆ ਜਾਵੇ। ਪੰਜਾਬ ਸਰਕਾਰ ਤਾਂ ਇਹੀ ਕੰਮ ਕਰ ਸਕਦੀ ਹੈ। ਹੁਣ ਆਪਦੀ ਟੈਰੀਟਰੀ ਦੇ ਅੰਦਰ ਵੜਨ ਦੇਣਾ ਜਾਂ ਨਹੀਂ ਵੜਨ ਦੇਣਾ, ਇਹ ਤਾਂ ਹਰਿਆਣਾ ਦਾ ਡਿਸੀਜਨ ਹੈ, ਜੋ ਕਿ ਗਲਤ ਹੈ ਉਹਨਾਂ ਦਾ। ਇਸ ਤਰੀਕੇ ਨਾਲ ਜਿਹੜੇ ਬੈਰੀਕੇਡ ਨੇ, ਇਸ ਤਰੀਕੇ ਨਾਲ ਹੱਦਾਂ ਨੇ ਜਿਹੜੀਆਂ ਸੀਲ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ।
ਸਰ, ਤੁਸੀਂ ਟੈਰੀਟਰੀ ਦੀ ਗੱਲ ਕੀਤੀ ਹੈ, ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ।